ਹੁਣ ਆਪਣਾ ਧਰਤੀ, ਆਪਣਾ ਪੰਜਾਬ ਆ, ਆਪਣੇ ਭਾਈਚਾਰਾ ਹੈ। ਜਿੰਨੇ ਕੁ ਜੋਗਰਾ ਹਰ ਇੱਕ ਬੰਦਾ ਸਾਰੇ ਯੋਗਦਾਨ ਪਾ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜਿੰਨੀਆਂ ਵੀ ਸਾਡੀਆਂ NGO ਨੇਗੀਆਂ, ਜਿੰਨੇ ਵੀ ਸਾਡੇ ਨੌਜਵਾਨ ਭਰਾ ਨੇ, ਕਲਾਕਾਰ ਭਰਾ ਨੇਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਮੈਂ ਜੇ ਪ੍ਰੋਪਰ ਤੌਰ ਤੇ ਗੱਲ ਪੁੱਛੋ ਵੀ ਇਹ ਜਿਹੜੇ ਹੜ੍ਹਾਂ ਨੇ, ਮੈਂ ਉਹਨੂੰ ਕਿਵੇਂ ਸੋਚ ਰਿਹਾ, ਮੈਂ ਇਹ ਚੀਜ਼ ਸੋਚ ਰਿਹਾ ਵੀ ਜੋ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ। ਅੱਜ ਸਾਡੇ ਭਾਈਚਾਰੇ ਦੇ ਵਿੱਚ ਏਕਤਾ ਆ ਗਈ। ਅੱਜ ਪੰਜਾਬ ਪੂਰੀ ਦੁਨੀਆ ਨੂੰ ਦੱਸ ਰਿਹਾ ਕਿ ਮੈਂ ਹੂੰ ਪੰਜਾਬ, ਹੈ ਨਾ। ਪੰਜਾਬ ਦੱਸ ਰਿਹਾ ਕਿ ਸਾਨੂੰ ਆਪਣਿਆਂ ਦੀ ਹੀ ਲੋੜ ਆ, ਸਾਨੂੰ ਆਪਣੇ ਭਾਈਚਾਰੇ ਦੀ ਹੀ ਲੋੜ ਆ। ਸਾਡੇ ਨਾਲ ਕੋਈ ਨਹੀਂ ਆ ਕੇ ਖੜਦਾ ਤਾਂ ਵੱਖਰੀ ਗੱਲ ਆ, ਹੈ ਨਾ। ਪਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿੱਥੇ ਕਿਤੇ ਸਾਡੇ ਬਾਈ ਜੀ ਸੋਹੀ ਵਰਗੇ ਸਾਡੇ ਸਾਰੇ ਹੀ ਸਤਿਕਾਰਯੋਗ ਭਰਾ ਖੜ੍ਹੇ ਨੇਗੇ। ਇੱਕ ਦੋ ਕੁ ਜਿਹੜੀਆਂ ਮੈਂ ਇੱਥੇ ਆ ਕੇ ਚੀਜ਼ਾਂ ਦੇਖੀਆਂ ਨੇਗੀਆਂ, 2023 ਦੇ ਵਿੱਚ ਵੀ ਅਸੀਂ ਲਗਾਤਾਰ 2.5-3 ਮਹੀਨੇ ਅਸੀਂ ਹੜ੍ਹਾਂ ਦੇ ਵਿੱਚ ਹੀ ਰਹੇ ਹਾਂ। ਬਾਈ ਮਨਜੋਤ, ਅੱਜ ਵੀ ਮਨਜੋਤ ਨਾਲ ਆਉਣ ਸਾਰ ਹੀ ਇਹਨਾਂ ਨੇ ਪਰ ਏਅਰਪੋਰਟ ਤੇ ਵੀ ਰੋਕਿਆ। ਰੋਕਣ ਤੋਂ ਬਾਅਦ ਮੇਰਾ ਪਾਸਪੋਰਟ ਵੀ ਜਿਹੜਾ ਜ਼ਬਤ ਇਹਨਾਂ ਨੇ ਸਰਕਾਰ ਨੇ ਕਰ ਲਿਆ। ਮੈਨੂੰ ਇਸ ਚੀਜ਼ ਦਾ ਕੋਈ ਨਹੀਂ, ਮੈਨੂੰ ਤਾਂ ਚਾਹੇ ਜੇਲ੍ਹ ਭੇਜ ਦਿਓ, ਚਾਹੇ ਪਰਚਾ ਪਾ ਦਿਓ, ਇਹ ਤਾਂ ਸਾਡੇ ਲਈ ਨਾਰਮਲ ਗੱਲਾਂ ਨੇਗੀਆਂ। ਪਰ ਇਹ ਗੱਲਾਂ ਸਰਕਾਰਾਂ ਨੂੰ ਇਹੋ ਜਿਹੇ ਸਮੇਂ ਦੇ ਵਿੱਚ ਸ਼ੋਭਦੀਆਂ ਨਹੀਂ ਹੈਗੀਆਂ, ਜੋ ਕਿ ਨੌਜਵਾਨ ਆ ਰਿਹਾ। ਮੈਂ ਤਾਂ ਆਪਣੀ ਕਲੀਅਰ ਗੱਲ ਸੀਗੀ, ਮੈਨੂੰ ਤਾਂ ਪਹਿਲਾਂ ਪਤਾ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਮੇਰੇ ਤੇ ਪਰਚਾ ਪਾ ਕੇ ਇਹ ਕੁਝ ਵੀ ਕਰ ਸਕਦੇ ਨੇਗੇ। ਪਰ ਉਹ ਮੈਂ ਸਾਰਾ ਕੁਝ ਦਿਖਾਉਣ ਤੋਂ ਬਾਅਦ ਇੱਕ ਆਰਡਰ ਦੀ ਜਿਹੜੀ ਕਿ ਮੇਰੇ ਕੋਲ ਇੱਕ ਆਰਡਰ ਨਹੀਂ ਸੀਗਾ, ਉਹ ਆਰਡਰ ਤੋਂ ਬਾਅਦ ਦਿਖਾਉਣ ਤੋਂ ਬਾਅਦ ਫਿਰ ਮੈਨੂੰ ਰੋਕਣ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਪਾਸਪੋਰਟ ਜ਼ਬਤ ਕਰਨ ਤੋਂ ਬਾਅਦ ਫਿਰ ਛੱਡਿਆ। ਹੁਣ ਜਿਹੜੀਆਂ ਚੀਜ਼ਾਂ ਮੈਂ ਇੱਥੇ ਮਹਿਸੂਸ ਕਰੀਆਂ ਨੇ ਆ ਕੇ ਵੀ ਨੌਜਵਾਨ ਬਹੁਤ ਸੇਵਾ ਨਿਭਾ ਰਹੇ ਨੇਗੇ। ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਸਾਡੇ ਜਿਹੜੇ ਸਾਰੇ ਭਰਾ ਖੜ੍ਹੇ ਨੇਗੇ ਮੇਰੇ, ਆਹ ਪਿੰਡਾਂ ਵਾਲੇ ਭਰਾ ਖੜ੍ਹੇ ਨੇਗੇ, ਇੱਥੇ ਸਾਡੇ ਸਾਰੇ ਭਰਾ ਖੜ੍ਹੇ ਨੇ ਸਤਿਕਾਰਯੋਗ। ਇਹਨਾਂ ਨੂੰ ਪਤਾ ਕਿ 2023 ਦੇ ਵਿੱਚ ਇਹਨਾਂ ਨੂੰ ਪੁੱਛ ਲਓ, ਕਿਸੇ ਦੇ ਮੁੰਡੇ ਦੇ ਇੱਥੇ ਕਿਤੇ ਸੱਪ ਲੜ ਗਿਆ, ਅਸੀਂ ਕਿਵੇਂ ਰਾਤਾਂ ਨੂੰ ਅਸੀਂ ਕੱਢ ਕੱਢ ਕੇ ਲਿਆਉਂਦੇ ਰਹੇ ਹਾਂ। ਪਰ ਮੇਰੀ ਇਹਨਾਂ ਭਰਾਵਾਂ ਨੂੰ ਹੁਣ ਬੇਨਤੀ ਆ, ਮੇਰੀ ਬੇਨਤੀ ਆ ਹੁਣ ਇਹਨਾਂ ਭਰਾਵਾਂ ਨੂੰ, ਇੱਕ ਤਾਂ ਮੇਰੇ ਇਹਨਾਂ ਚਰਨਾਂ ਦੇ ਵਿੱਚ ਜਿਹੜੀ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਅੱਜ ਤੁਹਾਡੇ ਕੋਲੇ ਸਮਾਂ ਜਿਹੜਾ ਇਹ ਆ ਕਿ ਤੁਸੀਂ ਇਕੱਠੇ ਹੋ, ਇਕੱਠੇ ਹੋ ਕੇ ਜਿਹੜੀ ਕਿ ਗੱਲ, ਆ ਜਾਓ, ਆ ਜਾਓ, ਇਕੱਠੇ ਹੋ ਕੇ ਜਿਹੜੀ ਤੁਸੀਂ ਗੱਲ ਕਰੋ, ਅੱਜ ਮੁੱਦਿਆਂ ਦੀ ਨੀਤੀ, ਮੁੱਦਿਆਂ ਦੀ ਗੱਲ ਕਰੋ। ਮੁੱਦਿਆਂ ਦੀ ਗੱਲ ਕੀ ਆ? ਅੱਜ ਇਹ ਮੈਨੂੰ ਕਹਿੰਦੇ ਸੀ ਇਹ ਪਾਣੀ ਉਤਰਨ ਤੋਂ ਬਾਅਦ ਗੱਲਬਾਤ ਕਰਾਂਗੇ, ਜਿਹੜੀਆਂ ਇਹਨਾਂ ਨੂੰ ਮੈਂ ਅੱਜ ਗੱਲਾਂ ਕਹੀਆਂ ਨੇ। ਮੈਂ ਕਿਹਾ ਪਾਣੀ ਉਤਰਨ ਤੋਂ ਬਾਅਦ ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣਨੀ। ਅੱਜ ਜਿਹੜੀ ਤੁਸੀਂ ਗੱਲ ਕਰੋ ਕਿ ਇਹ ਜਿਹੜਾ ਸਾਡੀ ਆਈ ਹੈ, ਤੁਸੀਂ ਕਹਿੰਦੇ ਕੁਦਰਤੀ, ਕੁਦਰਤ ਕਦੇ ਕਿਸੇ ਦਾ ਮਾੜਾ ਨਹੀਂ ਕਰਦੀ, ਪਰਮਾਤਮਾ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਮੈਨੂੰ ਇੱਕ ਬੰਦਾ ਕਹਿੰਦਾ ਮੈਂ ਕੁਦਰਤ ਨੂੰ ਮੰਨਦਾ, ਮੈਂ ਕਿਹਾ ਕੁਦਰਤ ਦੀ ਸਾਰੀ ਬਾਬੇ ਨਾਨਕ ਦੀ ਬਾਣੀ ਆ। ਕੁਦਰਤ, ਪਰਮਾਤਮਾ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ, ਪਰ ਜਿਹੜੀ ਚੀਜ਼ ਆਪਾਂ ਕੁਦਰਤ ਦੀ ਗੱਲ ਕਹਿ ਕੇ ਆਪਾਂ ਆਪਣੇ ਗਲ ਦੇ ਵਿੱਚੋਂ ਜਿਹੜੀ ਕਿ ਉਹ ਜ਼ਿੰਮੇਵਾਰੀ ਕੱਢ ਜਾਈਏ, ਉਹ ਜ਼ਿੰਮੇਵਾਰੀ ਤੋਂ ਭਗੌੜੇ ਹੋ ਰਹੇ ਹੋ। ਅੱਜ ਜਿਹੜੀ ਕਿ ਇਹ ਗੱਲ ਇਹ ਕਰਨੀ ਬਣਦੀ ਆ ਕਿ ਡੈਮਾਂ ਦੇ ਪ੍ਰਬੰਧ ਦੀ ਗੱਲ ਕਰਨ, ਇਹ ਲੋਕ ਜੇ ਪਹਿਲਾਂ ਬੋਲਣਗੇ, ਫਿਰ ਇਹ ਸਰਕਾਰਾਂ ਸੁੱਤੀਆਂ ਜਾਗਣਗੀਆਂ। ਅੱਜ ਪਾਣੀਆਂ ਦੇ ਪ੍ਰਬੰਧ ਦੀ ਗੱਲ ਕੀਤੀ ਜਾਵੇ, ਅੱਜ ਜਿਹੜੇ ਸਾਰੇ ਰਿਪੇਰੀਅਨ ਲਾਅ ਦੀ ਗੱਲ ਕੀਤੀ ਜਾਵੇ, ਅੱਜ ਜਿਹੜਾ ਮੌਕਾ ਕਿ ਜਿਹੜੀਆਂ ਮੌਕਿਆਂ ਤੇ ਵਿਚਾਰ ਚਰਚਾ ਕਰਨ ਦੀ 250-300 ਕਰੋੜ ਜਿਹੜਾ ਫੰਡਾਂ ਲਈ ਰੱਖਿਆ ਸੀ, ਉਹ ਕਿੱਧਰ ਗਿਆ? ਜਿਹੜਾ ਉਹ ਪੈਸਾ ਗਬਨ ਕਿੱਧਰ ਹੋਈ ਜਾਂਦਾ? ਅੱਜ ਇਸ ਚੀਜ਼ ਤੇ ਬੁਲਾ ਕੇ ਸਿਰ ਜੋੜ ਕੇ ਬੈਠਣ। ਮੈਂ ਪ੍ਰਧਾਨ ਸਾਹਿਬ ਨੂੰ ਮਿਲ ਕੇ ਆਇਆ, ਜੋ ਕਿ ਇਸ ਜ਼ਿਲ੍ਹੇ ਦੇ ਪ੍ਰਧਾਨ ਨੇਗੇ, ਹੜ੍ਹ ਪ੍ਰਭਾਵਿਤ ਜਿਹੜੀ ਸੰਘਰਸ਼ ਕਮੇਟੀ ਬਣਾਈ ਹੋਈ ਆ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਆ। ਅਗਲੀ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਸਰਕਾਰ ਨੂੰ, ਦੇਖੋ, ਆਹ ਸਾਰੇ ਨੌਜਵਾਨ ਇੱਥੇ ਕੰਮ ਸਾਰੇ ਆਪਦੀਆਂ ਸੇਵਾਵਾਂ ਨਿਭਾ ਰਹੇ ਨੇ। ਸਰਕਾਰ ਦਾ ਕੀ ਕੰਮ ਆ? ਚੁਣੇ ਹੋਏ ਨੁਮਾਇੰਦਿਆਂ ਦਾ ਕੀ ਕੰਮ ਹੈ? ਚੁਣੇ ਹੋਏ ਨੁਮਾਇੰਦਿਆਂ ਦਾ ਕੰਮ ਇਹ ਆ, ਜਿਹੜੀ ਕਿ ਸਾਨੂੰ ਅੱਜ ਵਿਚਾਰ ਚਰਚਾ ਕਰਨੀ ਪੈਣੀ ਆ, ਸਿਰ ਜੋੜਨਾ ਪੈਣਾ, ਜਿਨ੍ਹਾਂ ਨੂੰ ਸਾਰਿਆਂ ਨੂੰ ਇਸ ਚੀਜ਼ ਤੇ ਸਾਰੇ ਪੰਜਾਬ ਦੇ ਲੋਕਾਂ ਨੂੰ, ਇਹ ਲੀਡਰਾਂ ਨੂੰ ਇਹ ਸਵਾਲ ਕਰਨਾ ਪੈਣਾ। ਤੁਹਾਡਾ ਕੰਮ ਹੈ ਕਿ ਤੁਸੀਂ ਚੁਣੇ ਹੋਏ ਬੰਦੇ ਹੋ, ਤੁਸੀਂ ਜਾ ਕੇ ਸਾਡੇ ਮੁੱਦਿਆਂ ਦੀ ਗੱਲ ਸੈਂਟਰ ਸਰਕਾਰ ਅੱਗੇ ਕਿਉਂ ਨਹੀਂ ਕਰ ਰਹੇ? ਮੁੱਦੇ ਕੀ ਨੇ ਸਾਡੇ ਅੱਜ? ਮੁੱਦਾ ਸਾਡਾ, ਤੁਸੀਂ ਚਿੱਠੀਆਂ ਲਿਖ ਰਹੇ ਹੋ, 60,000 ਕਰੋੜ ਰੁਪਇਆ ਸਾਡਾ ਸਰਕਾਰ ਦੇਵੇ, ਸੈਂਟਰ ਸਰਕਾਰ ਜਿਹੜਾ ਸਾਡਾ ਰੋਕੀ ਖੜੀ ਆ। ਕੀ ਤੁਹਾਡੇ ਚਿੱਠੀਆਂ ਲਿਖਣ ਨਾਲ ਦੇਤਾ? ਇੱਕ ਮਹੀਨਾ ਹੋ ਗਿਆ ਪੰਜਾਬ ਨੂੰ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੂੰ, ਕੋਈ 60,000 ਕਰੋੜ ਰੁਪਇਆ ਤੁਹਾਡਾ ਦੇਤਾ? ਚਿੱਠੀਆਂ ਲਿਖਣ ਨਾਲ ਪੈਸਾ ਮਿਲੂਗਾ? ਕੀ ਜਿਹੜੇ ਸਾਡੇ ਡੈਮਾਂ ਦੀ ਗੱਲ, ਜਿਹੜੇ ਸਾਡੇ ਹੋਰ ਪੰਜਾਬ ਦੇ ਮੁੱਦਿਆਂ ਦੀ ਗੱਲ, ਤੁਸੀਂ ਇੱਥੇ ਕੀ ਕਰ ਰਹੇ ਹੋ? ਤੁਸੀਂ ਕੋਈ ਸੈਸ਼ਨ ਬੁਲਾ ਕੇ ਉੱਥੇ ਜਾ ਕੇ ਦਿੱਲੀ ਜਾਓ, ਦਿੱਲੀ ਜਾ ਕੇ ਤੁਸੀਂ ਧਰਨਾ ਲਾਓ। ਤੁਹਾਡਾ ਇੱਥੇ ਕੰਮ ਨਹੀਂ ਹੈਗਾ ਚੁਣੇ ਹੋਏ ਨੁਮਾਇੰਦਿਆਂ ਦਾ, 13 ਐਮਪੀਆਂ ਦਾ, ਤੇ ਇੱਕ ਤਾਂ ਚਲੋ ਜੇਲ੍ਹ ਦੇ ਵਿੱਚ ਬੈਠਾ ਭਾਈ ਅੰਮ੍ਰਿਤਪਾਲ ਸਿੰਘ, ਉਹਦਾ ਤਾਂ ਕੋਈ ਹੱਲ ਨਹੀਂ ਹੋ ਸਕਦਾ, ਹਨਾ। ਜਿਹੜੇ 12 ਐਮਪੀ ਨੇਗੇ, ਸੱਤ ਰਾਜ ਸਭਾ ਮੈਂਬਰ ਨੇ, 117 ਐਮਐਲਏ ਨੇਗੇ, ਜਿਹੜੇ ਹੋਰ ਸਾਬਕਾ ਐਮਐਲਏ ਨੇ, ਸਾਰਿਆਂ ਇਹਨਾਂ ਨੂੰ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਪੈਣੀ ਆ। ਜੇ ਅੱਜ ਇਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ, ਕਿਉਂਕਿ ਅੱਜ ਇਹਨਾਂ ਨੂੰ ਨੈਸ਼ਨਲ ਮੀਡੀਆ ਵੀ, ਪੂਰੀ ਦੁਨੀਆ ਤੋਂ ਸਪੋਰਟ ਇਹਨਾਂ ਲੀਡਰਾਂ ਨੂੰ ਮਿਲੂਗੀ ਕਿ ਇਹ ਪੰਜਾਬ ਸਾਰਾ ਡੁੱਬਿਆ ਪਿਆ, ਕਿਉਂ ਨਹੀਂ ਸੈਂਟਰ ਗਵਰਨਮੈਂਟ ਬਣਦਾ ਇਹਨਾਂ ਦਾ ਪੈਸਾ ਦੇ ਰਿਹਾ, ਕਿਉਂ ਨਹੀਂ ਪੈਸਾ ਜਿਹੜਾ ਕਿ ਵੱਖਰਾ ਪੈਕੇਜ। ਤੁਸੀਂ ਇੱਕ ਚੀਜ਼ ਸੋਚੋ, ਜਿਹੜਾ ਹੋਰਾਂ ਸਟੇਟਾਂ ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇਗੇ, ਹੋਰਾਂ ਸਟੇਟਾਂ ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇਗੇ ਤਾਂ ਦੂਜੇ ਤੀਜੇ ਦਿਨ ਜਿਹੜਾ ਪੈਕੇਜ ਜਾਰੀ ਕਰ ਦਿੱਤਾ ਜਾਂਦਾ ਹੈ। ਪਰ ਪੰਜਾਬ ਦੇ ਵਿੱਚ ਅੱਜ ਮਹੀਨਾ ਹੋ ਗਿਆ ਹੜ੍ਹਾਂ ਆਇਆਂ ਨੂੰ, ਇੱਕ ਵੀ ਰੁਪਿਆ ਕੋਈ ਸੈਂਟਰ ਗਵਰਨਮੈਂਟ ਵੱਲੋਂ, ਪੰਜਾਬ ਗਵਰਨਮੈਂਟ ਦਾ ਤਾਂ ਆਪਾਂ ਨਾਂ ਹੀ ਕੀ ਲੈਣਾ। ਮੈਨੂੰ ਬਹੁਤ ਦੁੱਖ ਹੁੰਦਾ ਇਸ ਚੀਜ਼ ਦਾ ਕਿ ਸਾਡੀ ਤੁਸੀਂ ਇਹ ਕਿੰਨਾ ਕੁ ਟਾਈਮ ਐਵੇਂ ਪੰਜਾਬ
ਪੰਜਾਬ ਸਰਕਾਰ ਵੱਲੋਂ ਤਾਂ ਫੰਡ ਇਕੱਠਾ ਕੀਤਾ ਜਾ ਰਿਹਾ ਜੀ।
ਯਾਰ, ਇਹੀ ਤਾਂ ਗੱਲ ਆ, ਕੋਈ ਸਿਰ ਜੋੜ ਕੇ ਬੈਠਣ ਨੂੰ ਤਾਂ ਤਿਆਰ ਨਹੀਂ, ਕੋਈ ਮੁੱਦਿਆਂ ਦੀ ਗੱਲ ਕਰਨ ਨੂੰ ਤਿਆਰ ਨਹੀਂ, ਜਿਹੜੀ ਸਾਨੂੰ ਅੱਜ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ। ਇਹ ਬੜੇ ਦੁੱਖ ਦੀ ਗੱਲ ਆ।
ਅੱਛਾ ਬਾਈ, ਜਦੋਂ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਐ ਡੁੱਬਦੀ ਹੋਈ ਦੇਖਦੇ ਹੋ, ਮਨ ਦੁਖੀ ਹੁੰਦਾ ਜੀ?
ਮਨ ਦੁਖੀ ਕਿਹਾ ਬੜਾ ਕਿਹਾ ਬਾਈ, ਮਰਨ ਹੁੰਦਾ ਹੈ। ਦੁਖੀ ਤਾਂ ਇੱਕ ਛੋਟੀ ਚੀਜ਼ ਆ, ਬੰਦੇ ਦਾ ਰਹਿੰਦਾ ਹੀ ਕੁਝ ਨਹੀਂ। ਹੁਣ ਜਿਹੜਾ ਸਾਡਾ ਮਜ਼ਦੂਰ ਭਾਈਚਾਰਾ, ਇੱਕ ਤਾਂ ਕਿਸਾਨ ਭਾਈਚਾਰਾ, ਇੱਕ ਮਜ਼ਦੂਰ ਭਾਈਚਾਰਾ। ਮਜ਼ਦੂਰ ਭਾਈਚਾਰੇ ਦਾ ਹੁਣ ਮੈਂ ਦੇਖ ਕੇ ਆਇਆ, ਇੱਥੇ ਖੜਾ ਸੀਗਾ ਵੀਰ, ਉਹਦਾ ਸਾਰਾ ਵਿੱਚ ਇੱਕ ਮਾਂ, ਇੱਕ ਪੁੱਤ ਆ, ਸਾਰਾ ਘਰ ਹੀ ਪਾਣੀ ਦੇ ਵਿੱਚ ਰੁੜ ਗਿਆ, ਘਰ ਹੀ ਸਾਰਾ ਪਾੜ ਗਿਆ। ਉਹਨਾਂ ਦਾ ਕੀ ਬਣੂਗਾ? ਪਿਛਲੀ ਵਾਰੀ ਉਦੋਂ 23 ਦੇ ਵਿੱਚ ਆਏ ਸੀ, ਉਦੋਂ ਵੀ ਉਹਨਾਂ ਦਾ ਹਾਲਾਤ ਇਹੀ ਸੀਗੇ, ਉਦੋਂ ਵੀ ਉਹਨਾਂ ਨੇ ਚਾਰ ਇੱਟਾਂ ਲਾਏ ਘਰ ਖੜਾ ਕਰਿਆ, ਉਹ ਵੀ ਰੁੜ ਗਿਆ। 6000 ਰੁਪਿਆ ਇਹਨਾਂ ਨੂੰ ਉਦੋਂ ਜਿਹੜਾ ਕਿ ਸਾਰਾ ਕਿੱਲੇ ਮਗਰ ਮੁਆਵਜ਼ਾ ਮਿਲਿਆ, ਉਹ ਵੀ ਗੇੜੇ ਕੱਢ ਕੱਢ ਕੇ, ਕੱਢ ਕੱਢ ਕੇ, ਚੱਕਰ ਲਾ ਲਾ ਕੇ ਮਿਲਿਆ।
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਬੱਕਰੀ ਦਾ, ਮੁਰਗੀ ਦਾ ਵੀ ਮੁਆਵਜ਼ਾ ਦਿੱਤਾ ਜੀ।
ਮੁੱਖ ਮੰਤਰੀ ਸਾਹਿਬ ਜੇ ਸਟਰੋਂਗ ਹੋਵੇ, ਜੇ ਸਾਡਾ ਮੁੱਖ ਮੰਤਰੀ ਸਟਰੋਂਗ ਹੋਵੇ, ਸਾਡੀ ਸਰਕਾਰ ਸਟਰੋਂਗ ਹੋਵੇ, ਅੱਜ ਉਹਨੂੰ ਅੱਜ ਪੰਜਾਬ ਦੇ ਅੱਜ ਮੁੱਦਿਆਂ ਦੀ ਗੱਲ ਕਰਨ ਦੀ ਲੋੜ ਆ। ਅੱਜ ਜਿਹੜੇ ਮੁੱਦਿਆਂ ਦੀ ਗੱਲ, ਜਿਹੜੇ ਮੁੱਦਿਆਂ ਤੇ ਅੱਜ ਹੋਣੇ ਚਾਹੀਦੇ ਨੇ, ਅੱਜ ਮੁੱਦਿਆਂ ਦੇ ਵਿਚਾਰ ਚਰਚਾ ਕਰਨ। ਵਿਧਾਨ ਸਭਾ ਸੈਸ਼ਨ ਬੁਲਾ ਕੇ, ਤੁਹਾਡੀ ਸਰਕਾਰ ਆ, ਸਿਰ ਜੋੜ ਕੇ ਬੈਠੋ, ਸੈਸ਼ਨ ਬੁਲਾ ਕੇ ਅੱਗੇ ਸੈਂਟਰ ਗਵਰਨਮੈਂਟ ਨੂੰ ਘੇਰੋ ਕੱਲਾ ਬਸ ਹਸਪਤਾਲ ਦੇ ਵਿੱਚ ਪੈ ਕੇ ਨਹੀਂ ਸਰਨਾ। ਮੁੱਖ ਮੰਤਰੀ ਸਾਹਿਬ, ਤੁਸੀਂ ਜਾਗੋ, ਤੁਹਾਨੂੰ ਬਹੁਤ ਵੱਡੀ ਸਪੋਰਟ ਦਿੱਤੀ ਹੋਈ ਆ। ਆਹ ਦਿੱਲੀ ਵਾਲੇ ਜਿਹੜੇ ਮਨੀਸ਼ ਸਿਸੋਦੀਆ ਵਰਗੇ, ਕੱਲ੍ਹ ਤਾਂ ਸਾਨੂੰ ਗਾਲਾਂ ਕੱਢੀ ਜਾਂਦੇ ਸੀਗੇ, ਕੱਲ੍ਹ ਤਾਂ ਇਹ ਕਹਿੰਦੇ ਕੁੱਟਾਂ ਮਾਰ ਕੇ ਅਸੀਂ ਤੁਹਾਡੇ ਤੋਂ ਵੋਟਾਂ ਲਵਾਂਗੇ। ਅੱਜ ਕਹਿੰਦੇ ਨੇ ਅਸੀਂ, ਅੱਜ ਇਹਨਾਂ ਨੇ ਨਵਾਂ ਡਰਾਮਾ ਕਰਿਆ, ਅੱਜ ਬਿਆਨ ਆਇਆ, ਦੇਖੋ ਜੀ, ਚਲੋ ਜੀ, ਆਪਣਾ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਨੂੰ ਅਸੀਂ ਰੇਤੇ ਲਈ ਉਹ ਅਸੀਂ ਮਨਜ਼ੂਰੀ ਦਿੰਦੇ ਆ। ਉਹ ਤਾਂ ਭਰਾਵਾ ਹੁਣ ਛਿੱਤਰ ਲੈ ਕੇ ਤਾਂ ਪੰਜਾਬ ਨੇ ਲਈ ਲੈਣੀ ਆ। ਜਿਹੜੀ ਗੱਲ ਆ ਉਹ ਤਾਂ ਹੁਣ ਆ ਖੜੇ ਹੀ ਨੇ ਲੋਕ ਕਾਇਮ ਹੋਏ, ਉਹ ਤੁਹਾਨੂੰ ਕਿੱਥੇ ਸ਼ੋਸ਼ੇਬਾਜ਼ੀਆਂ 'ਚ ਕਿਉਂ ਟਾਈਮ ਪਾਸ ਕਰ ਰਹੇ ਹੋ?
ਤੇ ਬਾਈ, ਇਹ ਭਾਨੇ ਬਾਈ, ਹੜ੍ਹ ਤੁਹਾਨੂੰ ਕੀ ਲੱਗਦਾ ਮੈਨ ਮੇਡ ਜਾਂ ਲੋਕਾਂ ਵੱਲੋਂ ਇਹ ਹਾਲਾਤ ਬਣਾਏ ਗਏ?
ਦੇਖੋ ਜੀ, ਮੇਰੀ ਗੱਲ ਸੁਣੋ, ਕੁਦਰਤ ਇੱਕ ਕੁਦਰਤ ਹੁੰਦੀ ਆ, ਇੱਕ ਜ਼ਿੰਮੇਵਾਰੀ ਹੁੰਦੀ ਨੇ। ਮੈਂ ਕਿੰਨੇ ਦੇਸ਼ਾਂ ਦੇ ਵਿੱਚ ਜਾ ਕੇ ਆਇਆ, ਉੱਥੇ ਜਿਹੜੇ ਦੇਸ਼ ਨੇ ਉਹ ਸਾਰੇ ਪਾਣੀ ਤੋਂ ਨੀਵੇਂ ਨੇਗੇ, ਸਮੁੰਦਰ ਤੋਂ ਨੀਵੇਂ ਦੇਸ਼ ਨੇਗੇ। ਉਹਨਾਂ ਦੇ ਵਿੱਚ ਤਾਂ ਇੰਨੇ ਮੀਂਹ ਪੈਂਦੇ ਨੇਗੇ, ਉਹਨਾਂ ਕੋਲੇ ਸਾਰੀਆਂ ਆਪਣੀਆਂ ਬਣਾਇਆ ਹੋਇਆ ਸਿਸਟਮ ਆ, ਕੋਈ ਉਹ ਡੁੱਬ ਨਹੀਂ ਰਹੇ। ਇਹ ਤਾਂ ਸਾਨੂੰ ਆਪਣੇ ਤਰੀਕੇ ਨਾਲ ਜਿਹੜਾ ਕਿ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ। ਹੁਣ ਤਾਂ ਰੋਜ਼ ਵੀਡੀਓ ਨਵੀਆਂ ਨਵੀਆਂ ਆ ਰਹੀਆਂ ਨੇਗੀਆਂ ਵੀ ਜਦੋਂ ਡੈਮਾਂ ਨੂੰ ਖਾਲੀ ਕਰਨਾ ਸੀ ਉਦੋਂ ਕੀਤਾ ਨਹੀਂ ਗਿਆ। ਕੋਈ ਡੈਮਾਂ ਦਾ ਕੋਈ ਜਿਹੜਾ ਪੰਜਾਬ ਸਰਕਾਰ ਕੋਲੇ ਕੋਈ ਜਿਹੜਾ ਕਿ ਅਧਿਕਾਰ ਨਹੀਂ ਹੈਗਾ ਡੈਮਾਂ ਦਾ, ਸਾਰਾ ਉਹਦੇ ਤੋਂ ਖੋ ਚੁੱਕੇ ਆ। ਹੁਣ ਜਿਵੇਂ ਭਾਈ ਤੁਸੀਂ ਫਰਜ਼ ਕਰੋ, ਹੁਣ ਸੋਹੀ ਸਾਹਿਬ ਮੇਰੇ ਨਾਲ ਖੜੇ ਨੇਗੇ, ਸੋਹੀ, ਮੈਨੂੰ ਕੀ ਪਤਾ ਸੋਹੀ ਸਾਹਿਬ ਦੇ ਘਰ ਦਾ ਕੀ ਦੁੱਖ ਆ, ਮੈਨੂੰ ਤਾਂ ਕੁਝ ਨਹੀਂ ਪਤਾ ਨਾ। ਹੁਣ ਬਗਾਨਿਆਂ ਨੂੰ ਕੀ ਦੁੱਖ ਦਾ ਪਤਾ? ਜਦੋਂ ਸਾਡੇ ਕੋਲੇ ਹੁਣ ਜਿਹੜੇ ਬਗਾਨੇ ਨੇ ਉਹਨਾਂ ਨੂੰ ਕੀ ਪਤਾ ਵੀ ਪੰਜਾਬ ਦੇ ਲਈ ਕਿਹੜਾ ਪਾਣੀ ਡੈਮਾਂ ਕਦੋਂ ਛੱਡਣਾ, ਕਦੋਂ ਬੰਦ ਕਰਨਾ, ਕਦੋਂ ਖਾਲੀ ਕਰਨਾ। ਸਾਡੇ ਕੋਲ ਉਹ ਚੀਜ਼ ਰਹੀ ਨਹੀਂ ਹੈਗੀ। ਬਗਾਨਿਆਂ ਨੂੰ ਕੀ ਦੁੱਖ ਦਾ ਪਤਾ? ਉਹ ਜਿਹੜੇ ਡਰਾਮੇ ਕਰਦੇ ਸੀਗੇ, ਅਸਲ ਦੇ ਵਿੱਚ ਸਮਝਣ ਵਾਲੀ ਗੱਲ ਆ, ਜਿਹੜੇ ਮੈਂ ਗੱਲਾਂ ਕਰ ਰਿਹਾ ਵੀ ਇਹ ਲੀਡਰ ਕਿਉਂ ਨਹੀਂ ਕਰ ਰਹੇ, ਇਹ ਵੀ ਇੱਕ ਵੱਡਾ ਸਵਾਲ ਹੈ ਵੀ ਇਹ ਕਰ ਕਿਉਂ ਨਹੀਂ ਰਹੇ? ਕਿਉਂਕਿ ਇਹਨਾਂ ਲੱਤਾਂ ਦੇ ਵਿੱਚ ਭਾਰ ਨਹੀਂ ਹੈ ਕਿ ਮੂਹਰੇ ਮੋਦੀ ਐਂ ਕਰੀ ਖੜਾ ਵੀ ਆਓ ਮੇਰੇ ਕੋਲ, ਕਿੱਧਰ ਆਉਣੇ ਹੋ। ਇਹ ਸਾਰੇ ਕਾਣੇ ਨੇਗੇ, ਸਾਰਿਆਂ ਨੂੰ ਆਪਣੀ ਕੁਰਸੀ ਦੀ ਪਈ ਆ। ਮਨੀਸ਼ ਸਿਸੋਦੀਆ, ਕੇਜਰੀਵਾਲ, ਇਹ ਸਾਰੇ ਚੋਰ ਇਕੱਠੇ ਹੋਏ ਨੇ, ਇਹਨਾਂ ਦੇ ਉੱਪਰ ਈਡੀ ਦੇ ਪਰਚੇ ਨੇਗੇ, ਇਹਨਾਂ ਉੱਪਰ ਈਡੀ ਦੇ ਪਰਚੇ ਨੇ, ਤਾਂ ਜਾ ਕੇ ਇਹ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰ ਸਕਦੇ। ਕਰਨ ਨੂੰ ਇਹਨਾਂ ਨੂੰ ਪਤਾ ਹੈ ਵੀ ਜਿਹੜੇ ਸਾਡੇ ਤੋਂ ਵੱਧ ਪਤਾ ਇਹਨਾਂ ਨੂੰ, ਬੋਲ ਸਕਦੇ ਨੇ, ਪਰ ਬੋਲ ਕਿਉਂ ਨਹੀਂ ਰਹੇ? ਇਹ ਸਾਰੇ ਚੋਰ ਨੇਗੇ। ਇੱਥੇ ਆ ਕੇ ਲੀਡਰ ਡਰਾਮੇ ਕਰੀ ਜਾਂਦੇ ਨੇ। ਐਵੇਂ ਭਰਾਵੋ ਹੱਥ ਬੰਨ੍ਹਾ ਲਓ, ਸਾਡੇ ਪੰਜਾਬ ਨੂੰ ਬਰਬਾਦ ਨਾ ਕਰੋ। ਤੁਸੀਂ ਬਹੁਤ ਪੰਜਾਬ ਬਰਬਾਦ ਕਰਤਾ। ਬਾਹਰ ਜਾ ਕੇ ਨੌਜਵਾਨ ਰੋਂਦੇ ਨੇ ਕਿ ਸਾਡੇ ਪੰਜਾਬ ਦੇ ਵਿੱਚ ਸਿਸਟਮ ਚੰਗਾ ਹੁੰਦਾ, ਕਿਉਂ ਅਸੀਂ ਬਾਹਰ ਆਉਂਦੇ? ਜਾਂ ਹੁਣ ਜਿਹਦੇ ਆਹ ਡੁੱਬਿਆ ਹੋਇਆ, ਜਿਹਦਾ ਡੁੱਬ ਗਿਆ ਸਾਰਾ ਕੁਝ, ਇਹਦਾ ਕਿਸੇ ਮਜ਼ਦੂਰ ਦਾ ਪੁੱਤ ਦੁਬਈ ਜਾਊ, ਸਾਊਦੀ ਅਰਬ ਜਾਊ, ਕਿਸੇ ਕਿਸਾਨ ਦਾ ਪੁੱਤ ਕਿਤੇ ਉੱਧਰ ਜਾਊ, ਜਾ ਕੇ ਧੱਕੇ ਖਾਣੇ ਆ। ਇਹ ਪੰਜਾਬ ਦੇ ਹਾਲਾਤ ਬਣੀ ਜਾਂਦੇ ਨੇ।
ਅੱਛਾ ਬਾਈ, ਇੰਨੇ ਮਾੜੇ ਹਾਲਾਤਾਂ ਦੇ ਵਿੱਚ ਪੰਜਾਬੀ ਤਾਂ ਫਿਰ ਵੀ ਚੜ੍ਹਦੀ ਕਲਾ 'ਚ ਹੈ ਜੀ, ਬੜੇ ਖੁਸ਼ ਨਜ਼ਰ ਆ ਰਹੇ ਨੇ। ਇਹ ਡਾਵਾਂਡੋਲ ਕਿਉਂ ਨਹੀਂ ਹੋ ਰਹੇ ਜੀ?
ਡਾਵਾਂਡੋਲ ਤਾਂ ਜਿਹੜੀ ਸਭ ਤੋਂ ਵੱਡੀ ਜਿਹੜੀ ਕਿਰਪਾ ਨਾ, ਸਭ ਤੋਂ ਵੱਡੀ ਜਿਹੜੀ ਕਿਰਪਾ ਹੈ ਪੰਜਾਬ ਦੇ ਉੱਪਰ, ਜਿਹੜੀ ਆਪਾਂ ਗੱਲ ਕਰੀਏ, ਉਹ ਗੁਰੂ ਸਾਹਿਬ ਦੀ ਬਹੁਤ ਵੱਡੀ ਕਿਰਪਾ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਗੁਰੂ ਬਾਬੇ ਨਾਨਕ ਦੀ ਧਰਤੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਧਰਤੀ ਆ। ਅੱਜ ਵੀ ਸਾਡੇ ਮੌਜੂਦਾ ਗੁਰੂ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਡੇ ਸਾਰੇ ਗੁਰੂ ਘਰਾਂ ਸੁਸ਼ੋਭਿਤ ਨੇ।
ਸਾਡੇ ਸਾਰੇ ਪੰਜਾਬ ਦੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਆਪ ਰਾਖੀ ਕਰ ਰਹੇ ਨੇਗੇ, ਕਿਉਂਕਿ ਪੰਜਾਬ ਆਪਣੇ ਆਪ ਨੂੰ ਸਾਬਤ ਕਰ ਰਿਹਾ, ਪਰ ਲੀਡਰਲੈਸ ਪੰਜਾਬ ਆ। ਲੀਡਰ ਕੋਈ ਵੀ ਜਿਹੜਾ ਪੰਜਾਬ ਦਾ ਇਹ ਹਾਲਾਤ ਬਣੇ ਨੇ, ਲੀਡਰਲੈਸ ਬਣ ਕੇ ਕਰੇ ਨੇ। ਪੰਜਾਬ ਦੀ ਜੇਕਰ ਰਾਖੀ ਕਰ ਰਿਹਾ ਹੋ ਤਾਂ ਗੁਰੂ ਸਾਹਿਬ ਕਰ ਰਹੇ ਨੇਗੇ, ਪਰ ਪੰਜਾਬ ਦੇ ਲੀਡਰ ਭਗੌੜੇ ਹੋ ਕੇ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਡਰਾਮੇ ਕਰੀ ਜਾਂਦੇ ਨੇਗੇ। ਇਹ ਚੀਜ਼ ਦਾ ਬਹੁਤ ਦੁੱਖ ਆ।
ਇਹ ਮਹੀਨੇ ਕੁ ਦੇ ਹੜ੍ਹ ਨੇ ਕਿੰਨੇ ਸਾਲ ਪਿੱਛੇ ਪਾਤਾ ਪੰਜਾਬ ਜੀ?
ਦੇਖੋ ਜੀ ਬਾਈ ਜੀ, ਤੁਹਾਨੂੰ ਆਪ ਨੂੰ ਪਤਾ ਵੀ ਮੈਂ ਤੁਹਾਨੂੰ ਦੱਸ ਕੇ ਹਟਿਆ ਸੋਹੀ ਸਾਹਿਬ, ਜਿਹੜੇ 23 ਦੇ ਜਿਹੜੇ ਕਿ ਘਰ ਨੇਗੇ, ਉਹ ਹਾਲ ਤੱਕ ਉਹ ਘਰ ਨਹੀਂ ਠੀਕ ਹੋਏ ਜਿਹੜੇ ਮਜ਼ਦੂਰਾਂ, ਸਾਡੇ ਮਜ਼ਦੂਰ ਭਾਈਚਾਰੇ ਦੇ।
2 ਸਾਲ ਬਾਅਦ ਵੀ ਨਹੀਂ ਠੀਕ ਹੋਏ।
ਬਾਈ ਜੀ, ਉਹ ਮਜ਼ਦੂਰ ਭਾਈਚਾਰੇ ਦੇ ਘਰਾਂ ਦੇ ਵਿੱਚ ਤਰੇੜਾਂ ਉਵੇਂ ਜਿੱਕਰੂ ਪਈਆਂ ਖੜੀਆਂ ਨੇ, ਉਹ ਹੁਣ ਡਿੱਗਣ ਨੂੰ ਤਿਆਰ ਨੇਗੇ। ਕਿਸਾਨਾਂ ਦੇ ਜਿਹੜੇ ਜ਼ਮੀਨਾਂ ਨੇਗੀਆਂ, ਉਹ ਜ਼ਮੀਨਾਂ ਦੇ ਵਿੱਚ ਹਾਲ ਤੱਕ ਪੂਰੀਆਂ ਫਸਲਾਂ ਨਹੀਂ ਸੀ ਹੋਈਆਂ 23 ਦੇ ਹੜ੍ਹਾਂ ਨੇ। ਇੱਥੋਂ ਤੱਕ ਮਾਰ ਪਈ ਪਈ ਆ। ਅਸੀਂ ਤਾਂ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਆਹ ਮੇਰੀ ਗੱਲ ਨੂੰ ਸਾਬਤ ਕਰ ਲਿਓ, ਅਸੀਂ ਤਾਂ ਕੋਈ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਇੱਕ ਵੀ ਰੁਪਈਆ ਅਸੀਂ ਲਿਮਟਾਂ ਦਾ ਨਾ ਭਰੀਏ, ਨਾ ਅਸੀਂ ਵਿਆਜ ਭਰੀਏ। ਸਾਡੇ ਕੰਨੀਓਂ ਸਰਕਾਰ ਨੇ ਲਕੀਰ ਮਾਰਨੀ ਆ, ਜਦੋਂ ਮਰਜ਼ੀ ਮਾਰ ਦੇ, ਨਹੀਂ ਮਾਰਨੀ ਆ ਨਾ ਮਾਰੇ। ਸਾਡੇ ਲੋਕ ਇੱਕ ਵੀ ਰੁਪਈਆ ਜਿਹੜਾ ਬੈਂਕਾਂ ਦਾ ਨਹੀਂ ਭਰਨਗੇ, ਕਿੱਥੋਂ ਭਰਨਗੇ ਬਾਈ?
ਕਿੱਥੋਂ ਭਰਨਾ?
ਸਾਡੇ ਵਿੱਚ, ਇਹ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਸਾਡੇ ਲੋਕਾਂ ਦੀ ਜਿਹੜੀ ਆਵਾਜ਼ ਆ, ਇਹ ਕੋਈ ਜਿਹੜੇ ਕਿ ਕਰਜ਼ੇ ਨੇਗੇ ਨਹੀਂ ਦੇ ਸਕਦੇ, ਸਾਡੇ ਕਰਜ਼ੇ ਮਾਫ਼ ਕੀਤੇ ਜਾਣ, ਸਾਡੇ ਕੋਲੇ ਬੈਂਕਾਂ ਵਾਲੇ ਗੇੜੇ ਨਾ ਮਾਰਨ, ਸਾਡੇ ਕੋਲੇ ਦੇਣ ਨੂੰ ਕੁਝ ਨਹੀਂ ਹੈਗਾ। ਇਸ ਕਰਕੇ ਸਾਡੀ ਬੇਨਤੀ ਆ, ਅਸੀਂ ਭਾਈ ਅੱਜ ਤੋਂ ਬਾਅਦ ਤੁਹਾਡੀ ਕਿਸ਼ਤ ਕੋਈ ਨਹੀਂ ਭਰ ਸਕਦੇ। ਜੇਕਰ ਸਰਕਾਰ ਕੋਈ ਨਹੀਂ ਐਲਾਨ ਕਰਦੀ, ਸਰਕਾਰ ਐਲਾਨ ਕਰਨਾ ਹੋਵੇ ਕਰੇ, ਨਹੀਂ ਕਰਨਾ ਹੋਵੇ ਨਾ ਕਰੇ, ਸਾਡੇ ਕੋਲੇ ਦੇਣ ਨੂੰ ਕੁਝ ਨਹੀਂ ਹੈਗਾ, ਸਾਡੇ ਕੋਲੇ ਨਾ ਆਇਓ। ਇਹ ਸਾਰੇ ਲੋਕ ਕਿਉਂ ਜੀ ਕਰਜ਼ੇ ਜਿਹਨਾਂ ਆਹ ਖੜੇ ਨੇ, ਇਹਨਾਂ ਮੈਨੂੰ ਲੋਕਾਂ ਨੇ ਸਾਰੇ ਇਹ ਗੱਲ ਕਹੀ ਆ ਵੀ ਅਸੀਂ ਬਾਈ, ਇਹ ਮੇਰੀ ਗੱਲ ਸਾਡੀ ਇਹਨਾਂ ਲੋਕਾਂ ਨੇ ਗੱਲ ਕਹੀ, ਇਹ ਗੱਲ ਕਹਿੰਦੇ ਸਾਡੀ ਮੀਡੀਆ ਦੇ ਵਿੱਚ ਗੱਲ ਕਰੀ, ਚਾਹੇ ਕੋਈ ਮਜ਼ਦੂਰ ਭਾਈਚਾਰਾ, ਚਾਹੇ ਕੋਈ ਕਿਸਾਨ ਭਾਈਚਾਰਾ, ਸਾਡੇ ਕੋਲੇ ਕਰਜ਼ਾ ਲੈਣ ਲਈ ਨਾ ਆਵੇ, ਸਾਡੇ ਕੋਲੇ ਦੇਣ ਨੂੰ ਕੁਝ ਨਹੀਂ ਹੈਗਾ।
ਠੀਕ ਹੈ ਸੋਹੀ ਸਾਹਿਬ, ਤੁਹਾਡਾ ਸੁਨੇਹਾ ਬਹੁਤ ਲੋਕਾਂ ਤੱਕ ਜਾ ਰਿਹਾ ਹੈ ਕਿ ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ, ਉਹ ਜ਼ਰੂਰ ਪੇਸ਼ ਕਰ ਦਿਓ ਜੀ।
ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਫਸਲਾਂ ਬਚਾਈ ਰੱਖੀਂ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਵਾਹਿਗੁਰੂ ਅੱਗੇ ਅਰਦਾਸ ਵੀ ਸੁੱਖ ਦਾ ਸੁਨੇਹਾ ਹੀ ਆਵੇ। ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੈ, ਪੰਜਾਬ ਸਾਰਾ ਇਕੱਠਾ, ਪੰਜਾਬ ਨਹੀਂ ਹਰਿਆਣਾ ਵੀ ਆ ਗਿਆ, ਰਾਜਸਥਾਨ ਵੀ ਆ ਗਿਆ, ਯੂਪੀ ਵੀ ਆ ਗਿਆ ਜੀ, ਉੱਤਰਾਖੰਡ ਤੋਂ ਵੀ ਆ ਗਈ ਸੰਗਤ।
ਜੇ ਪੰਜਾਬੀ ਬਾਕੀ ਜਗ੍ਹਾ ਜਾਂਦੇ ਫਿਰ ਉਹਨਾਂ ਦਾ ਵੀ ਫਰਜ਼ ਬਣਦਾ।
ਫਰਜ਼ ਬਣਦਾ।
ਆ ਰਹੇ ਨੇ ਬਹੁਤ।
ਆਏ ਨੇ, ਪਰ ਉਹੀ ਲਿਮਟਿਡ ਆਏ ਨੇ, ਉਹ ਜਿੰਨੇ ਦਰਦ ਰੱਖਦੇ ਉਹੀ ਆਏ ਨੇ।
ਹਨਾ।
ਚਲੋ, ਇਹਨਾਂ ਦਾ ਇਤਿਹਾਸ 'ਚ ਨਾਂ ਲਿਖਿਆ ਜਾਊਗਾ।
ਲਿਖਿਆ ਗਿਆ ਜੀ, ਲਿਖਿਆ ਗਿਆ। ਉਹ ਇੱਕ ਕਹਾਵਤ ਹੈ ਨਾ ਵੀ ਚਿੜੀ ਅੱਗ ਬੁਝਾਉਣੀ ਸੀ ਤਾਂ ਚਿੜੀ ਆਪਣੀ ਚੁੰਝ 'ਚ ਪਾਣੀ ਭਰ ਕੇ ਲੈ ਕੇ ਜਾਂਦਾ ਵੀ ਤੇਰੀ ਚੁੰਝ ਨਾ ਬੁੱਝੂ, ਆਂਦੀ ਮੈਂ ਯਤਨ ਤੇ ਕਰ ਰਹੀ ਹਾਂ ਨਾ।
ਇਹ ਉਹ ਚਿੜੀਆਂ।
ਹਾਂ, ਮੈਂ ਯਤਨ ਤੇ ਕਰ ਰਹੀ ਹਾਂ ਨਾ, ਮੇਰਾ ਨਾਂ ਤੇ ਲਿਖਿਆ ਜਾਣਾ ਵੀ ਮੈਂ ਅੱਗ ਬੁਝਾਉਣ ਵਾਲਿਆਂ ਚੋਂ ਹੀ, ਲਾਉਣ ਵਾਲਿਆਂ ਚੋਂ ਨਹੀਂ। ਬਾਕੀ ਧੰਨਵਾਦ ਹੈ ਜਿਹੜੇ ਸਾਥ ਦੇ ਰਹੇ ਨੇ ਵੀਰ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਬਾਕੀ ਇਹ ਲੰਮਾ ਸਮਾਂ ਚੱਲਣਾ, ਅੱਜ ਨਹੀਂ ਗੱਲ ਮੁੱਕਣ ਵਾਲੀ ਏ ਵੀ ਪਾਣੀ ਉਤਰ ਕੇ ਗੱਲ ਮੁੱਕੀ ਏ। ਕਣਕਾਂ ਵੀ ਬੀਜਣੀਆਂ, ਪੈਲੀਆਂ ਵੀ ਪੱਧਰੀਆਂ ਕਰਨੀਆਂ ਪੈਣੀਆਂ, ਜਿੰਨੇ ਜੋਗੇ ਹੋਏ ਖੜੇ ਆ ਜੀ ਨਾਲ, ਬਿਲਕੁਲ।
ਠੀਕ ਹੈ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਬਾਈ ਭਾਨਾ ਸਿੱਧੂ ਤੇ ਸੋਹੀ ਸਾਹਿਬ, ਤਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਣੇ ਹੋਏ ਹਾਲਾਤਾਂ ਨੂੰ ਲੈ ਕੇ ਆਪਣੇ ਵਿਚਾਰ ਦਿੱਤੇ। ਤਾਂ।